ਹਾਂਜੀ ਦੋਸਤੋ, ਸਾਰੇ ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਆਪਾਂ ਆਏ ਹਾਂ ਕੱਪੜੇ ਦੀ ਸ਼ਾਪ ਤੇ, ਠੀਕ ਹੈ ਜੀ। ਤੇ ਤੁਹਾਨੂੰ ਕੱਪੜੇ, ਹਾਂਜੀ ਦੋਸਤੋ, ਛੱਲੇ ਵੀ ਮਿਲ ਜਾਣਗੇ, ਹਰ ਇੱਕ ਤਰ੍ਹਾਂ ਦੇ ਛੱਲੇ ਪਏ ਬਈ, ਛੱਲੇ ਵੀ ਮਿਲ ਜਾਣਗੇ ਬਈ। ਆ ਪੈਨ ਵਾਲਾ ਸਟੈਂਡ ਆ ਗਿਆ, ਇੱਥੇ ਫੋਨ ਵੀ ਟੰਗ ਸਕਦੇ ਹੋ। ਤੇ ਆ ਵੇਖੋ, ਠੀਕ ਹੈ ਜੀ, ਫੋਨ ਵੀ ਰੱਖ ਸਕਦੇ ਹੋ। ਛੱਲੇ ਵੀ ਆਏ, ਕੱਪੜੇ ਵੀ ਹੈ ਬਈ ਕੋਲ, ਬ੍ਰਾਂਡ ਕੱਪੜੇ ਆ ਹਰ ਇੱਕ ਤਰ੍ਹਾਂ ਦੇ। ਲੋਕੇਸ਼ਨ ਪਾ ਦਾਂਗੇ ਜੀ, ਠੀਕ ਹੈ ਜੀ। ਆ ਵੇਖੋ ਜੀ, ਤੇ ਐਨਕਾਂ ਵੀ, ਐਨਕਾਂ ਬਹੁਤ ਤਰ੍ਹਾਂ ਦੀਆਂ ਪਈਆਂ ਵੀਰ, ਬਹੁਤ ਵਧੀਆ ਵਧੀਆ ਪਈਆਂ। ਪੈਨ ਪਿਆ ਜੀ, ਠੀਕ ਹੈ ਜੀ। ਆ ਵੇਖੋ ਜੀ, ਤੇ ਕੱਪੜੇ ਬਹੁਤ ਵਧੀਆ ਪਏ ਆ, ਸਾਰੇ ਬ੍ਰਾਂਡ ਆ ਬਾਈ ਜੀ, ਠੀਕ ਹੈ ਜੀ। ਤੇ ਆਇਓ ਤੇ ਖਰੀਦ ਕੇ ਲੈ ਕੇ ਜਾਇਓ, ਰੇਟ ਜਾਇਜ਼ ਆ ਬਾਈ ਦੇ, ਠੀਕ ਹੈ ਜੀ। ਹਾਂਜੀ, ਹਾਂਜੀ ਦੋਸਤੋ, ਆਹ ਬਾਈ ਆ ਕੱਪੜੇ ਦਾ ਕੰਮ ਕਰਦੇ ਆ, ਬ੍ਰਾਂਡ ਕੱਪੜੇ ਹੁੰਦੇ ਇਹਨਾਂ ਕੋਲ, ਹਰ ਇੱਕ ਤਰ੍ਹਾਂ ਦੇ ਕੱਪੜੇ ਮਿਲ ਜਾਣੇ, ਪਿਊਮਾ, ਐਡੀਡਾਸ ਕੰਪਨੀ ਦੇ ਹੋਣਗੇ, ਬਾਹਰੋਂ ਆਉਂਦੇ ਕੱਪੜੇ, ਠੀਕ ਹੈ ਜੀ। ਕੱਪੜੇ ਬਹੁਤ ਵਧੀਆ ਵਾ, ਠੀਕ ਆ। ਤੇ ਇਹ ਬਹੁਤ ਬ੍ਰਾਂਡ ਵਾਲੇ ਕੱਪੜੇ ਆ, ਬਾਈ ਕੋਲੋਂ ਲੈ ਜਾਇਆ ਕਰੋ। ਤੇ ਐਡਰੈਸ ਥੱਲੇ ਪਾ ਦਾਂਗੇ, ਠੀਕ ਹੈ ਜੀ। ਤੇ ਪੈਂਟਾਂ, ਸ਼ਰਟਾਂ, ਲੋਅਰਾਂ ਮਿਲ ਜਾਣਗੀਆਂ, ਠੀਕ ਹੈ ਜੀ। ਤੇ ਆਹ ਵੇਖੋ ਜੀ, ਪਿਊਮਾ ਦੇ ਕੱਪੜੇ ਆ ਜੀ, ਬਹੁਤ ਵਧੀਆ ਕੰਪਨੀ ਦੀ ਆ ਜੀ, ਕੰਪਨੀ ਦੇ ਕੱਪੜੇ ਆ, ਠੀਕ ਹੈ ਜੀ। ਬਾਈ ਕੋਲੋਂ ਲੈ ਜਾਇਆ ਕਰੋ। ਕੁੜਤੇ ਪਜਾਮੇ ਵੀ ਮਿਲ ਜਾਣਗੇ, ਕੁੜਤੇ ਪਜਾਮੇ ਦਾ ਕੱਪੜਾ। ਤੇ ਆਹ ਕੱਪੜੇ ਪਏ ਆ।